ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਚੈ ਹਰ ਬਾਂਝਾ। ਤਿਨ ਸੁੰਨੀ ਦੇਹ ਫਿਰੇ ਬਿਨ ਨਾਵੈ, ਹੋਏ ਖਪ ਖਪ ਮੂਏ ਕਰੰਜਾ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਚੈ ਹਰ ਬਾਂਝਾ। ਤਿਨ ਸੁੰਨੀ ਦੇਹ ਫਿਰੇ ਬਿਨ ਨਾਵੈ, ਹੋਏ ਖਪ ਖਪ ਮੂਏ ਕਰੰਜਾ। ਮੇਰੇ ਮਨਾ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪ੍ਰਗਾਚਾ। ਦਰਸ਼ਨ ਸਾਧ ਮਿਲਿਓ ਵਡਭਾਗੀ, ਸਭ ਕਿਲਬਿਖ ਗਏ ਗਵਾਚਾ। ਸਤਿਗੁਰ ਸਾਹੋ ਪਾਇਆ ਵਡ ਦਾਣਾ, ਹਰਿ ਜੀਏ ਕੋ ਗੁਣ ਸਾਚਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰਿ ਉਰ ਧਾਰਿਓ।
ਮਨ ਮਾਝਾ। ਧਰਮ ਰਾਏ ਕਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ ਕੋ ਕਿਰਪਾ ਕਰੀ ਜਗ ਜੀਵਣਾ, ਹਰਿ ਉਰ ਧਾਰਿਓ ਮਨ ਮਾਝਾ। ਧਰਮ ਰਾਏ ਕਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।